ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਪੰਜਾਬ ਦੇ ਵਿੱਚ ਪਨਬਸ ਅਤੇ PRTC ਯਾਨੀ ਕਿ ਸਰਕਾਰੀ ਬੱਸਾਂ ਅੱਜ 12 ਵਜੇ ਤੋਂ ਬਾਅਦ ਬੰਦ ਕਰ ਦਿੱਤੀਆਂ ਗਈਆਂ। ਜਿਹੜੀਆਂ ਬੱਸਾਂ ਦੂਸਰੇ ਸੂਬਿਆਂ ਦੇ ਵਿੱਚ ਗਈਆਂ ਸਨ, ਉਹਨਾਂ ਨੂੰ ਵੀ ਬੁਲਾ ਲਿਆ ਗਿਆ ਕਿ ਡਿਪੂਆਂ ਦੇ ਵਿੱਚ ਬੱਸਾਂ ਖੜੀਆਂ ਕਰ ਦਿੱਤੀਆਂ ਜਾਣ। ਮੰਗਾਂ ਨੂੰ ਲੈ ਕੇ ਕਰਮਚਾਰੀਆਂ ਦੇ ਵਿੱਚ ਰੋਸ ਜਿਹੜਾ ਵੇਖਣ ਨੂੰ ਮਿਲ ਰਿਹਾ। ਬੀਤੇ ਦਿਨੀ ਐਲਾਨ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਨਹੀਂ ਦੌੜਨਗੀਆਂ। 12 ਵਜੇ ਤੋਂ ਬਾਅਦ ਅੱਜ ਜਿਹੜਾ 12 ਵਜੇ ਕਹਿ ਲਈਏ ਕਿ 12 ਵਜੇ ਬੱਸਾਂ ਡਿਪੂਆਂ ਦੇ ਵਿੱਚ ਲਗਾ ਦਿੱਤੀਆਂ ਗਈਆਂ ਸਨ ਤੇ ਕੱਲ ਜਾਣੀ ਕਿ 13 ਮਾਰਚ ਵਾਲੇ ਦਿਨ ਸਮੂਹ ਕਰਮਚਾਰੀ ਜਿਹੜੇ ਨੇ ਪਨਬਸ ਅਤੇ PRTC ਦੇ, ਉਹ ਵਿਧਾਨ ਸਭਾ ਵੱਲੋਂ ਮਾਰਚ ਵੀ ਕਰਨਗੇ। ਕੁਲਦੀਪ ਸਿੰਘ ਬਾਦਲ ਜੋ ਕਿ ਪਨਬਸ ਅਤੇ PRTC ਕਰਮਚਾਰੀ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਦਾ ਸਰਕਾਰ ਦੇ ਉੱਤੇ ਉਹਨਾਂ ਨੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਹੈ ਕਿ ਸਰਕਾਰ ਵੱਲੋਂ 2022 ਦੇ ਵਿੱਚ ਕੁਝ ਵਾਅਦੇ ਕੀਤੇ ਗਏ ਸਨ, ਪਰ ਜਦੋਂ ਸਰਕਾਰ ਬਣ ਗਈ ਉਸ ਤੋਂ ਬਾਅਦ ਸਾਡੇ ਵੱਲ ਤਵੱਜੋ ਨਹੀਂ ਦਿੱਤੀ ਗਈ। ਸੋ ਸਰਕਾਰ ਦੇ ਨਾਲ ਬਾਰ-ਬਾਰ ਬੈਠਕਾਂ ਦਾ ਦੌਰ ਵੀ ਚੱਲਦਾ ਰਿਹਾ, ਪਰ ਕਿਸੇ ਵੀ ਹੱਲ, ਕਿਸੇ ਵੀ ਨਤੀਜੇ ਤੇ ਉਹ ਬੈਠਕਾਂ ਨਹੀਂ ਪਹੁੰਚੀਆਂ। ਨਾਲ ਹੀ ਕੁਲਦੀਪ ਸਿੰਘ ਬਾਦਲ ਨੇ ਮੈਨੇਜਮੈਂਟ ਦੇ ਉੱਤੇ ਵੀ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਜੇਕਰ ਸਰਕਾਰ ਕੋਈ ਇੱਕ ਅੱਧੀ ਮੰਗ ਮੰਨ ਵੀ ਲੈਂਦੀ ਹੈ ਤਾਂ ਮੈਨੇਜਮੈਂਟ ਵੀ ਉਸ ਮੰਗ ਨੂੰ ਲਾਗੂ ਕਰਨ ਦੇ ਵਿੱਚ ਆਨਾਕਾਨੀ ਕਰਦੀ ਹੈ। ਸੋ ਕਿਤੇ ਨਾ ਕਿਤੇ ਮੈਨੇਜਮੈਂਟ ਵੀ ਇਸ ਪੂਰੇ ਮਾਮਲੇ ਦੇ ਵਿੱਚ ਜ਼ਿੰਮੇਵਾਰ ਹੈ। ਕੁਲਦੀਪ ਸਿੰਘ ਬਾਦਲ ਨੇ ਕਿਹਾ ਕਿ ਬੱਸਾਂ ਡਿਪੂਆਂ ਦੇ ਵਿੱਚ ਖੜੀਆਂ ਕਰ ਦਿੱਤੀਆਂ ਗਈਆਂ, ਪੂਰਨ ਤੌਰ ਤੇ ਬੰਦ ਕਰ ਦਿੱਤੀਆਂ ਗਈਆਂ ਨੇ ਸਰਕਾਰੀ ਬੱਸਾਂ, ਜਿਸ ਦੇ ਨਾਲ ਸਰਕਾਰ ਨੂੰ 32 ਤੋਂ 38 ਲੱਖ ਰੁਪਇਆ ਪ੍ਰਤੀ ਦਿਨ ਦਾ ਘਾਟਾ ਹੋਵੇਗਾ। ਕੁਲਦੀਪ ਸਿੰਘ ਬਾਦਲ ਨੇ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਕਿ 2022 ਦੇ ਵਿੱਚ ਸਰਕਾਰ ਬਣਨ ਤੋਂ ਪਹਿਲਾਂ ਸਾਡੇ ਨਾਲ ਕਈ ਵਾਅਦੇ ਕੀਤੇ ਗਏ ਸਨ, ਪਰ ਜਦੋਂ ਸਰਕਾਰ ਬਣ ਗਈ ਤਾਂ ਅਸੀਂ ਬਾਰ-ਬਾਰ ਸਰਕਾਰ ਦੇ ਨਾਲ ਗੱਲਬਾਤ ਲਈ ਪਹੁੰਚਦੇ, ਪਰ ਬੈਠਕਾਂ ਦੇ ਦੌਰ ਦੇ ਵਿੱਚ ਵੀ ਸਾਡੀ ਕੋਈ ਮੰਗ ਜਿਹੜੀ ਹੈ ਪ੍ਰਵਾਨ ਨਹੀਂ ਹੋਈ। ਸੋ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਤੇ ਲੋਕ ਸਭਾ ਚੋਣਾਂ ਦੇ ਤੋਂ ਪਹਿਲਾਂ ਹੀ ਕਰਮਚਾਰੀ ਯੂਨੀਅਨ ਦੇ ਵੱਲੋਂ ਸਰਕਾਰ ਦਾ ਜਿਹੜਾ ਹੈ ਰੋਸ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ, ਸਰਕਾਰ ਦਾ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਕੱਲ 13 ਮਾਰਚ ਵਾਲੇ ਦਿਨ ਸਰਕਾਰ ਦਾ ਪ੍ਰਦਰਸ਼ਨ ਕਰਦਿਆਂ ਸਰਕਾਰ ਦੇ ਖਿਲਾਫ ਵਿਧਾਨ ਸਭਾ ਵੱਲ ਮਾਰਚ ਕਰਨਗੇ ਪਨਬਸ ਅਤੇ PRTC ਦੇ ਕਰਮਚਾਰੀ। ਹੋਰ ਕੀ ਕੁਝ ਕਹਿੰਦੇ ਨੇ ਇਸ ਪੂਰੇ ਮਾਮਲੇ ਦੇ ਵਿੱਚ ਕੁਲਦੀਪ ਸਿੰਘ ਬਾਦਲ, ਆਓ ਸੁਣਦੇ ਹਾਂ।
ਅੱਜ ਦਾ ਜੋ ਸਾਡਾ ਪ੍ਰੋਟੈਸਟ ਹੈ, 12 ਵਜੇ ਤੋਂ ਅਸੀਂ ਕਾਲ ਦਿੱਤੀ ਹੋਈ ਹੈ ਬੱਸਾਂ ਬੰਦ ਦੀ, ਔਰ 12 ਵਜੇ ਤੋਂ ਬਾਅਦ ਅਸੀਂ ਬੱਸਾਂ ਬੰਦ ਕਰਕੇ ਕੱਲ੍ਹ ਨੂੰ ਅਸੀਂ ਵਿਧਾਨ ਸਭਾ ਵੱਲ ਕੂਚ ਕਰਨ ਜਾ ਰਹੇ ਹਾਂ। ਔਰ ਇਹ ਕਾਲ ਅਸੀਂ ਕੱਲ੍ਹ ਦੀ ਦਿੱਤੀ ਹੋਈ ਹੈ। ਕੱਲ੍ਹ ਅਸੀਂ ਕਾਲ ਦੇ ਦਿੱਤੀ ਸੀ, ਪੂਰੇ ਪੰਜਾਬ ਭਰ ਦੇ ਵਿੱਚ ਸਟੇਟਸ ਵੀ ਲਾਤੇ ਸੀ ਅਲੱਗ-ਅਲੱਗ, ਔਰ ਮੀਡੀਆ ਦੇ ਵਿੱਚ ਵੀ ਦੱਸਤਾ ਸੀਗਾ ਵੀ ਜਿਹੜੀਆਂ ਸਾਡੀ ਕੱਲ੍ਹ ਦੀ ਹੜਤਾਲ ਹੈ, ਔਰ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਤੀ ਸੀ ਵੀ ਤੁਸੀਂ ਬਾਹਰ ਨਿਕਲਣ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਦੇਖਿਆ ਜਾਂਦਾ ਵੀ ਜਦੋਂ ਬੱਸਾਂ ਬੰਦ ਹੋ ਜਾਂਦੀਆਂ ਤਾਂ ਜਨਤਾ ਨੂੰ ਬੜੀ ਇਹ ਚੀਜ਼ ਦੀ ਖੱਜਲ ਖੁਆਰੀ ਹੁੰਦੀ ਹੈ।
ਜੇਕਰ ਗੱਲ ਕੀਤੀ ਜਾਵੇ, ਕਿਉਂ ਤੁਸੀਂ ਇਹ ਸੰਘਰਸ਼ ਦਾ ਰਾਹ ਚੁਣਿਆ ਹੈ?
ਸਰਕਾਰ ਸਾਡੇ ਨਾਲ ਵਾਰ-ਵਾਰ ਮੀਟਿੰਗਾਂ ਕਰਕੇ, ਕੋਈ ਭਰੋਸੇ ਦੇ ਕੇ ਕੋਈ ਮਸਲੇ ਦਾ ਹੱਲ ਨਹੀਂ ਕਰਦੀ, ਕਿਉਂਕਿ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ ਤਾਂ ਉਹਨੂੰ ਬੜੇ ਬੜੇ ਵਾਅਦੇ ਕੀਤੇ ਸੀ ਵੀ ਅਸੀਂ ਕਿਸੇ ਵੀ ਮੁਲਾਜ਼ਮ ਨੂੰ ਕੱਚੀ ਭਰਤੀ ਨਹੀਂ ਕਰਾਂਗੇ, ਕਿਸੇ ਵੀ ਮੁਲਾਜ਼ਮ ਦੀ, ਹਰ ਇੱਕ ਮੁਲਾਜ਼ਮ ਨੂੰ ਰੈਗੂਲਰ ਕੀਤਾ ਜਾਊਗਾ। ਪਰ ਇਹ ਸਰਕਾਰ ਨੇ ਅਜੇ ਤੱਕ ਕਿਸੇ ਵੀ ਮੁਲਾਜ਼ਮ ਨੂੰ ਰੈਗੂਲਰ ਨਹੀਂ ਕੀਤਾ, ਜਿਹਦੇ ਕਾਰਨ ਸਾਨੂੰ ਪਹਿਲਾਂ ਆਸ ਸੀ ਵੀ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਵੀ ਇਸ ਵਾਰ ਮੁਲਾਜ਼ਮਾਂ ਦਾ ਕੋਈ ਹੱਲ ਕੀਤਾ ਜਾਊਗਾ, ਪਰ ਸਾਨੂੰ ਨਹੀਂ ਲੱਗਦਾ ਵੀ ਸਰਕਾਰ ਮੁਲਾਜ਼ਮਾਂ ਦਾ ਕੋਈ ਹੱਲ ਕਰੂਗੀ।
ਠੇਕੇਦਾਰੀ ਸਿਸਟਮ ਦੇ ਅਧੀਨ ਭਰਤੀ ਹੋ ਰਹੀ ਹੈ ਔਰ ਕਿਸੇ ਵੀ ਮੁਲਾਜ਼ਮ ਨੂੰ ਰੈਗੂਲਰ ਨਹੀਂ ਕੀਤਾ ਰਿਹਾ, ਜਿਸ ਦੇ ਰੋਸ ਵਜੋਂ ਅਸੀਂ ਇਹ ਚੀਜ਼ ਦਾ ਆਪਣਾ ਸੰਘਰਸ਼ ਦਾ ਵਿਸਲ ਵਜਾਇਆ।
ਜੇਕਰ ਗੱਲ ਕੀਤੀ ਜਾਏ ਵਿਧਾਨ ਸਭਾ ਚੋਣਾਂ 'ਚ ਤੁਸੀਂ ਬੜਾ ਪ੍ਰਚਾਰ ਕੀਤਾ ਸੀ, ਅੱਜ ਤੁਸੀਂ ਵਿਰੋਧ ਦੇ ਵਿੱਚ ਖੜੇ ਹੋ 24 ਦੀ ਇਲੈਕਸ਼ਨ ਤੋਂ ਪਹਿਲਾਂ, ਕੀ ਰਣਨੀਤੀ ਹੈ ਤੁਹਾਡੀ?
ਬਿਲਕੁਲ ਜੀ, ਜੇ ਸਰਕਾਰ ਸੱਤਾ ਦੇ ਵਿੱਚ ਆਈ ਸੀ ਤਾਂ ਅਸੀਂ ਉਦੋਂ ਬੱਸਾਂ ਦੇ ਵਿੱਚ ਪ੍ਰਚਾਰ ਕੀਤਾ ਸੀ ਵੀ ਸਰਕਾਰ ਨੂੰ ਸੱਤਾ ਦੇ ਵਿੱਚ ਲੈ ਕੇ ਆਓ, ਕਿਉਂਕਿ ਪਿਛਲੀਆਂ ਸਰਕਾਰਾਂ ਤੋਂ ਸਾਨੂੰ ਨਹੀਂ ਲੱਗਦਾ ਸੀ ਪਿਛਲੀਆਂ ਸਰਕਾਰਾਂ ਸਾਡਾ ਕੋਈ ਹੱਲ ਕਰਨਗੀਆਂ, ਸਾਨੂੰ ਲੱਗਦਾ ਸੀ ਵੀ ਇਹ ਸਰਕਾਰ ਸਾਡਾ ਕੋਈ ਹੱਲ ਕਰੂਗੀ, ਪਰ ਇਹ ਸਰਕਾਰ ਵੀ ਉਹਨਾਂ ਸਰਕਾਰਾਂ ਦੀ ਤਰ੍ਹਾਂ ਫੇਲ ਹੈ ਜੀ। ਅੱਗੇ ਦੀ ਸਾਡੀ ਰਣਨੀਤੀ ਹੈ ਵੀ ਜੇਕਰ ਸਰਕਾਰ ਨੂੰ ਅਸੀਂ ਸੱਤਾ ਦੇ ਵਿੱਚ ਲੈ ਕੇ ਆ ਸਕਦੇ ਹਾਂ, ਕਿਉਂਕਿ ਮੁੱਖ ਮੰਤਰੀ ਖੁਦ ਆਪਦੇ ਜ਼ਬਾਨੋਂ ਇਹ ਕਹਿੰਦਾ ਵੀ ਇਹ ਲੋਕ ਨੇ, ਜੇ ਲੋਕ ਚਾਹਣ ਤਾਂ ਥੱਲੋਂ ਚੱਕ ਕੇ ਉੱਪਰ ਲੈ ਜਾਂਦੇ ਨੇ, ਉੱਪਰੋਂ ਨੀਚੇ ਲਾ ਦਿੰਦੇ ਆ। ਤਾਂ ਉਹਦੇ ਤਹਿਤ ਹੀ ਅਸੀਂ ਮੁੱਖ ਮੰਤਰੀ ਜੀ ਨੂੰ ਯਾਦ ਕਰਾਉਣਾ ਚਾਹੁੰਦੇ ਹਾਂ ਵੀ ਜੇਕਰ ਅਸੀਂ ਤੁਹਾਨੂੰ ਮੁੱਖ ਮੰਤਰੀ ਬਣਾ ਸਕਦੇ ਹਾਂ ਤਾਂ ਮੁੱਖ ਮੰਤਰੀ ਦੇ ਅਹੁਦੇ ਤੋਂ ਲਾਹ ਵੀ ਸਕਦੇ ਹਾਂ, ਕਿਉਂਕਿ ਪੰਜਾਬ ਦੀ ਜਨਤਾ ਹੁਣ ਅਵੇਅਰਨੈਸ ਹੈ ਇਹ ਚੀਜ਼ਾਂ ਬਾਰੇ, ਜਿਹੜਾ ਕੋਈ ਚੰਗਾ ਜਾਂ ਸਹੀ ਦਾ ਫੈਸਲਾ ਕਰਨ ਜਾਣਦੀ ਹੈ। ਜੇਕਰ ਤੁਸੀਂ ਪੰਜਾਬ ਦੀ ਜਨਤਾ ਦੀ ਖੱਜਲ ਖੁਆਰੀ ਕਰੋਗੇ, ਕਿਸੇ ਵੀ ਵਿਭਾਗ ਦਾ ਕੋਈ ਕੰਮ ਨਹੀਂ ਕਰੋਗੇ ਜਾਂ ਵਿਭਾਗ ਨੂੰ ਵਾਧੇ ਦੇ ਵਿੱਚ ਨਹੀਂ ਲੈ ਕੇ ਜਾਓਗੇ, ਤਾਂ ਉਹ ਦਿਨ ਦੂਰ ਨਹੀਂ ਜਦੋਂ ਦੂਜੀਆਂ ਸਰਕਾਰਾਂ ਦੇ ਵਿੱਚ ਵੀ ਤੁਹਾਨੂੰ ਵੀ ਸੱਤਾ ਦੇ ਵਿੱਚੋਂ ਬਾਹਰ ਕਰ ਦਿੱਤਾ ਜਾਊਗਾ।